Aja siyasa ਪਰਾਂ ਜੀ ਅੱਜ ਆਪਣਾ ਜਸੋ ਮਾਜਰਾ ਪਿੰਡ ਪਹੁੰਚੇ ਹਾਂ ਕਾਰਜਕਾਰੀ ਪੰਡਾ ਤੁਹਾਡੇ ਪ੍ਰਧਾਨ ਲਗਾਏ ਨੇ ਸ਼ਿਵਸ਼ਰਨ ਹਨ ਤੋਂ ਕੀ ਦੇਖਦੇ ਹਾਂ ਕੀ ਕਹਿਣਾ ਚਾਹੁੰਦੇ ਹਾਂ ਸਾਡੀ ਅੱਜ ਸ਼ਿਵਸ਼ਰਨ ਹਿੰਦ ਦੀ ਜਸੋ ਮਾਜਰਾ ਪਿੰਡ ਵਿੱਚ ਸਾਡੇ ਸੂਬੇ ਦੇ ਕਾਰਜਕਾਰੀ ਪੰਧਾਰ ਧਰਪਾਲ ਜਸੋ ਮਾਜਰਾ ਸਾਹਿਬ ਦੇ ਰਿਹਾਇਸ਼ ਵਿਖੇ ਜਿਹੜੀ ਇਹ ਸਾਡੀ ਬੜੀ ਅਹਿਮ ਤੇ ਆਪਾਤ ਕਾਲੀ ਦੀ ਮੀਟਕ ਹੋਈ ਹੈ ਜਿਸ ਦੇ ਨਾਲ ਜਿਹਦੇ ਵਿੱਚ ਮੇਰੇ ਨਾਲ ਸਾਡੇ ਸਿੱਖ ਸੰਗਤ ਵਿੰਗ ਦੇ ਕੋਮੀ ਪ੍ਰਧਾਨ ਮੇਰੇ ਛੋਟੇ ਵੀਰ ਜੂਹਾਰ ਹਕੀਰਤ ਸਿੰਘ ਘੁਰਾਨਾ ਸਾਹਿਬ ਨਾਲ ਮੇਰੇ ਸੰਗਠਨ ਦੇ ਮੇਰੀ ਸੱਜੀ ਬਾਹ ਭਾਰਤੀ ਅੰਗਰੇਜ਼ੀ ਕੋਮੀ ਚੇਅਰਮੈਨ ਅਨੁਜ ਗੁਪਤਾ ਜੀ ਕੋਮੀ ਮੀਤ ਪ੍ਰਧਾਨ ਨਾਲ ਕੀਮਤੀ ਕਸ਼ਵ ਜੀ ਸਾਡੇ ਐਨ ਆਰ ਆਈ ਸਲ ਦੇ ਪ੍ਰਧਾਨ ਸਾਹਿਬ ਰਾਹੁਲ ਮਨਚੰਦਾ ਜੀ ਸੂਬੇ ਦੇ ਯੂਥ ਵਿੰਗ ਦੇ ਸੂਬੇ ਦੇ ਪ੍ਰਧਾਨ ਠੀਕ ਹੈ ਜੀ ਅੱਜ ਜਿਹੜੀ ਬੈਠਕ ਸਾਡੀ ਹੋਈ ਹੈ ਪੰਜਾਬ ਦੇ ਜਿਹੜੇ ਹਾਲਾਤ ਇਸਵਿੱਲਾ ਮੌਜੂਦਾ ਚੱਲਦੇ ਪਏ ਨੇ ਬੜੇ ਚਿੰਤਾ ਦੇ ਹਾਲਾਤ ਨੇ ਹਿੰਦੂਆਂ ਨੂੰ ਟਾਰਗੇਟ ਕਰ ਕਰਕੇ ਮਾਰਿਆ ਜਾ ਰਿਹਾ ਕ ਖਾਸ ਕਰਕੇ ਉਹਨਾਂ ਹਿੰਦੂਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਜਿਹੜੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਤੋੜਨ ਵਾਲਿਆਂ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਨੇ ਠੀਕ ਹੈ ਜਿਹੜੇ ਅੱਤਵਾਦ ਗੈਂਗਸਟਰਵਾਦ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਨੇ ਪਰ ਅਸੀਂ ਦੱਸਣਾ ਚਾਹੁੰਦੇ ਆ ਵਿਦੇਸ਼ੀ ਧਰਤੀ ਤੇ ਬੈਠੇ ਗਰਮੰਤ ਪੰਨੂ ਆਈਸ ਦੇ ਟੁਕੜਿਆਂ ਦੇ ਪੜਨ ਵਾਲੇ ਨਾ ਅੱਤਵਾਦੀਆਂ ਨੂੰ ਲਾ ਹਿੰਦੂ ਕੌਮ ਪਹਿਲਾਂ ਡਰੀਆ ਨਾ ਹੁੰ ਡਰੇਗੀ ਅਸੀਂ ਹਰ ਉਸ ਸ਼ਖਸ ਦੇ ਨਾਲ ਆ ਜਿਹੜਾ ਤਿਰੰਗੇ ਦਾ ਸਨਮਾਨ ਕਰਦਾ ਭਗਵੇਂ ਦਾ ਸਨਮਾਨ ਕਰਦਾ ਜਿਹੜੇ ਸੰਵਿਧਾਨ ਦਾ ਸਨਮਾਨ ਕਰਦਾ ਤੁਸੀਂ ਇਨੇ ਬਹਿ ਗੈਰਤ ਲੋਗੋਂ ਤੁਸੀਂ ਸਾਡੇ ਸਾਨੂੰ ਸਾਨੂੰ ਸੰਵਿਧਾਨ ਦੇਣ ਵਾਲੇ ਬਾਬਾ ਭੀਮ ਅੰbedkar ਸਾਹਿਬ ਜੀ ਜਿਹੜੇ ਸਾਡੇ ਬੜੇ ਸਤਕਾਰਯੋਗ ਨੇ ਹਾਂਜੀ ਉਹਨਾਂ ਦੇ ਬੁੱਤਾਂ ਨੂੰ ਜਿਹੜਾ ਤੁਸੀਂ ਨੁਕਸਾਨ ਪੁਜਾ ਰਹੇ ਹੋ ਇਹਦਾ ਜਿਹੜਾ ਜਵਾਬ ਤੁਹਾਨੂੰ ਉੱਥੇ ਮਿਲੇਗਾ ਤੁਸੀਂ ਇੰਨੇ ਡਰਪੋਕ ਹੋ ਪੰਨੂ ਸਾਹਿਬ ਤੁਸੀਂ ਇੰਨੇ ਡਰਪੋਕ ਹੋ ਤੁਸੀਂ ਵਿਦੇਸ਼ ਵਿੱਚ ਜਿਮ ਜਾਣ ਵੇਲੇ ਵੀ ਤੁਸੀਂ ਬੁਲਟ ਬਰੂ ਜੈਕਟ ਬਾਕੇ ਜਾਂਦੇ ਹੋ ਉਸ ਜਿਮ 'ਸਾ ਤੁਹਾਡਾ ਪਰਸਨਲ ਜੇਮਾ ਪਰਸਨ ਤੁਹਾਡੇ ਬੋਡੀਗਾਰਡ ਨਾਲ ਖੜੇ ਆ ਤੁਸੀਂ ਇੰਨੇ ਡਰਪੋਕ ਹੋ ਬੜਕਾ ਤੁਸੀਂ ਮਾਰਦੇ ਹੋ ਇੱਥੇ ਤੁਸੀਂ ਇੱਕ ਪਾਸੇ ਬੰਦੀ ਸਿੰਘ ਛਣੌਨਲੀ ਮੋਰਚੇ ਲਈ ਫਿਰਦੇ ਹੋ ਇੱਕ ਹਰ ਮਹੀਨੇ ਤੁਸੀਂ 5-7 ਬੰਦੀ ਸਿੰਘ ਹੋਰ ਬਣਾ ਦਿੰਦੇ ਹੋ ਤੁਸੀਂ 10-20 50 ਹਜ਼ਾਰ ਦੇ ਲਾਲਚ ਨੂੰ ਉਹਨਾਂ ਜਵਾਕਾਂ ਤੋਂ ਗਲਤ ਕੰਮ ਕਰਾਉਂਦੇ ਹੋ ਉਹ ਜਵਾਕ ਅੰਦਰ ਜਾਂਦੇ ਮੁੜ ਕੇ ਉਹਨਾਂ ਦੀ ਕੋਈ ਪੈਰ ਵੀ ਨਹੀਂ ਕਰਦਾ ਉਹਨਾਂ ਦੇ ਮਾਪਿਆਂ ਦਾ ਹਾਲ ਦੇਖੋ ਕਿੰਨਾ ਮਾੜਾ ਮੇਰੀ ਬੇਨਤੀ ਹੈ ਪੰਜਾਬ ਦੇ ਯੂਥ ਨੂੰ ਇਸ ਚਲਾਕ ਨੌਮੜੀ ਦੀਆਂ ਗੱਲਾਂ 'ਚ ਨਾ ਆਓ ਇਹਦੀਆਂ ਗੱਲਾਂ 'ਚ ਆ ਕੇ ਪੰਜਾਬ ਦਾ ਸਾਡਾ ਮਾਹੌਲ ਬੜਾ ਅੱਛਾ ਹਿੰਦੂ ਸਿੱਖ ਦਾ ਮਾਸਰੂ ਦਾ ਰਿਸ਼ਤਾ ਹੈ ਅਸੀਂ ਬੜੇ ਸਦੀਆਂ ਤੋਂ ਇੱਥੇ ਰਹਿ ਰਹੇ ਹਾਂ ਬੜਾ ਪਿਆਰ ਮਈ ਮਹੌਲਾ ਸਾਡਾ ਇਹਨੂੰ ਖਰਾਬ ਨਾ ਕਰੋ ਪ੍ਰਧਾਨ ਜੀ ਜਿਹੜੇ ਪੰਜਾਬ ਦੇ ਹਾਲਾਤ ਨੇ ਪੰਜਾਬ ਦੇ ਹਾਲਾਤਾਂ ਤੇ ਕੀ ਗੱਲ ਕਰੋਗੇ ਲਗਾਤਾਰ ਕਿਤਨਾ ਕਿਤੇ ਕੋਈ ਗ੍ਰਨੇਡ ਕਿਤੇ ਧਮਾਕਾ ਚੱਲਦੀਆਂ ਖਬਰ ਵੀ ਧਮਾਕਾ ਹੋ ਗਿਆ ਜੀ ਅੱਜ ਇੱਥੇ ਹੋ ਗਿਆ ਰਾਤ ਜਲੰਧਰ ਦੀ ਸੁਣੀਆਂ ਮਰੰਜਰ ਕਾਲੀ ਕਿਸ ਤਰ੍ਹਾਂ ਦੇ ਦੇਓ ਪੰਜਾਬ ਦੇ ਹਾਲਾਤਾਂ ਬਾਰੇ ਦੇਖੋ ਜੀ ਗੱਲ ਇਹ ਹੈ ਕਿ ਪੰਜਾਬ ਦੇਸ਼ ਦਾ ਤਾਜ ਹੈ ਠੀਕ ਹੈ ਜੀ ਜਿਹਨੇ ਭਾਰਤ ਦੇਸ਼ ਨੂੰ ਨੁਕਸਾਨ ਪਹੁੰਚਾਉਣਾ ਉਹਨੂੰ ਪਹਿਲਾਂ ਸਭ ਤੋਂ ਪਹਿਲਾਂ ਭਾਰਤ ਦੇ ਤਾਜ ਨੂੰ ਨੁਕਸਾਨ ਪਹੁੰਚਾਏਗਾ ਠੀਕ ਹੈ ਜੀ ਪਹਿਲਾਂ ਪੰਜਾਬ ਦੇ ਵਿੱਚ ਨਸ਼ਿਆਂ ਨਸ਼ਾ ਭੇਜ ਕੇ ਨੁਕਸਾਨ ਕਰਦਾ ਗਵਾਂਡੀ ਸੂਬੇ ਦਾ ਆਈਐਸਆਈ ਨੇ ਠੀਕ ਹੈ ਫਿਰ ਆ ਨਸ਼ਾ ਫਿਰ ਹਥਿਆਰ ਫਿਰ ਆ ਜਿਹੜਾ ਹੈਂਡ ਗ੍ਰੇਡ ਵਾਲਾ ਕੰਮ ਚੱਲ ਪਿਆ ਠੀਕ ਹੈ ਇਹ ਕਹਿੰਦੇ ਮੈਂ ਗੁਰੇਜ ਨਹੀਂ ਕਰਾਂਗਾ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇੰਟੈਲੀਜੈਂਸ ਫੇਲ ਹੈ ਠੀਕ ਹੈ ਕਿਹੜੇ ਵੀ ਬਾਰਡਰ ਪਾਰ ਤੋਂ ਤਾਂ ਇੱਕ ਚਿੜੀ ਪੰਛੀ ਦੀ ਮਾਰਸਦੀ ਪਰ ਹੁਣ ਇਹ ਇਹ ਜਿਹੇ ਗ੍ਰਨੇਡ ਵਗੈਰਾ ਆ ਰਹੇ ਨੇ ਜਾਂ ਕਿਸੇ ਤਰ੍ਹਾਂ ਤੇ ਮੈਂ ਕਿਉਂ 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 ਹੋ ਰਹੇ ਨੇ ਇਹ ਇੰਟੈਲੀਜੈਂਸ ਤੁਸੀਂ ਫੇਲ ਕਹਿ ਰਹੇ ਹੋ ਕਲੀਅਰ ਫੇਲ ਪੰਜਾਬ ਸਰਕਾਰ ਸੁੱਤੀ ਪਈ ਆ ਪੰਜਾਬ ਦੇ ਕਈ ਵਾਰ ਜਿਨ੍ਹਾਂ ਨੇ ਮਤਲਬ ਬਹੁਤ ਵੱਡੇ ਨੀਡਰ ਨੇ ਮਨਰਿੰਦਰ ਕਾਲੀਆ ਸਾਹਿਬ ਹਾਂਜੀ ਆ ਸਾਡੇ ਨਾਲ ਹਰਕੀਰਤ ਸਿੰਘ ਖੁਰਾਨਾ ਸਾਹਿਬ ਬੈਠੇ ਆ ਠੀਕ ਹੈ ਜੀ ਦੇਖੋ ਬੜੀ ਨਮੋਸ਼ੀ ਦੀ ਗੱਲ ਆ ਵੈਸੇ ਚਲੋ ਅਸੀਂ ਕਦੇ ਸਿਕਿਉਰਟੀ ਮੰਗਣ ਨਹੀਂ ਗਏ ਨਾ ਅਸੀਂ ਮੰਗਾਂਗੇ ਜਿਹੜੀ ਦਿੱਤੀ ਆ ਚਾ ਸਰਕਾਰ ਉਹ ਵੀ ਵਾਪਸ ਲੈਣ ਲਈ ਅਸੀਂ ਮੰਗਣ ਨਹੀਂ ਜਾਵਾਂਗੇ ਆ ਜਸੂ ਮਾਇਰਾ ਸਾਹਿਬ ਕੋ ਵੀਰ ਸਿਕਿਉਰਟੀ ਦਿੱਤੀ ਆ ਸੰਦੀਪ ਵੀ ਲੈਂਦੇ ਨਹੀਂ ਆ ਠੀਕ ਹੈ ਹਰਕੀਰਤ ਸਿੰਘ ਖੁਰਾਨਾ ਜੀ ਦੇ ਘਰੇ ਹੈਂਡ ਗ੍ਰੇਨੇਡ ਨਾਲ ਹਮਲਾ ਹੁੰਦਾ ਹੈ ਲੁਧਿਆਣੇ ਠੀਕ ਹੈ ਜੀ ਬੜੀ ਹੈਰਾਨਗੀ ਦੀ ਗੱਲ ਆ ਇਹਨਾਂ ਦੇ ਘਰੇ ਹਮਲਾ ਹੁੰਦਾ ਆ ਸਿਕਿਉਰਿਟੀ ਜਾਂ ਹੋਰ ਲੋਕਾਂ ਦੀਆਂ ਵਾਧੀਆਂ ਨੇ ਇਹਨਾਂ ਦਾ ਇੱਕ ਬੰਦਾ ਤੱਕ ਨਹੀਂ ਵਧਿਆ ਠੀਕ ਹੈ ਜੀ ਕਾਰਨ ਕਾਰਨ ਕੀ ਇਹ ਹਮੇਸ਼ਾ ਸੱਖ ਸੱਚ ਦੀ ਆਵਾਜ਼ ਰਣਦੇ ਠੀਕ ਹੈ ਸਰਕਾਰਾਂ ਦੇ ਖਿਲਾਫ ਲੜਦੇ ਆ ਜਿਸ ਬੰਦੇ ਦੇ ਘਰੇ ਹੈਂਡ ਗ੍ਰੇਨੇਡ ਹੁੰਦਾ ਵੱਜਦਾ ਆ ਮੌਜੂਦਾ ਸਰਕਾਰ ਦੇ ਜਾਂ ਅੱਜ ਚਲੋ ਕਾਲੀਆ ਸਾਹਿਬ ਬੜੇ ਸੀਨੀਅਰ ਲੀਡਰ ਨੇ ਬੜੇ ਵੱਡੇ ਆਗੂ ਨੇ ਅੱਜ ਉਹਨਾਂ ਦੇ ਘਰੇ ਅਟੈਕ ਹੋਇਆ ਕੈਬਨਰ ਮੰਤਰੀ ਰਮਨਿਤ ਬਿੰਟੂ ਸਾਹਿਬ ਹੋਰ ਸੀਨੀਅਰ ਲੀਡਰਸ਼ਿਪ ਪਹੁੰਚੀ ਹੈ ਠੀਕ ਹੈ ਜੀ ਪਰ ਇਹ ਵੀ ਹਿੰਦੂ ਕੌਮ ਲਈ ਕੰਮ ਕਰ ਰਹੇ ਸੀ ਇਹ ਵੀ ਪੰਜਾਬ ਔਰ ਹਿੰਦੂ ਸਿੱਖ ਭਾਈਚਾਰੇ ਦੀ ਬੜਾਉਣ ਲਈ ਕੰਮ ਕਰ ਰਹੇ ਸੀ ਇਹਨਾਂ ਦੇ ਘਰੇ ਕੋਈ ਨਹੀਂ ਠੀਕ ਹੈ ਜੀ ਸੋ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਕਿਤਨਾ ਕਿਤੇ ਸਾਨੂੰ ਸਾਰਿਆਂ ਨੂੰ ਇੱਕ ਰਗ ਨਾਲ ਦੇਖਣਾ ਚਾਹੀਦਾ ਉਹ ਸਾਡੀ ਸਾਰੇ ਦੀ ਸੁਰੱਖਿਆ ਜਿਹੜੀ ਹੈ ਸਰਕਾਰਾਂ ਨੂੰ ਕਿੰਨੀ ਬਣਾਣੀ ਚਾਹੀਦੀ ਹੈ